ਪਹਿਲਾਂ ਕਰਾਏ ਸੀ, ਜਦੋਂ ਉਦੋਂ ਨਹੀਂ ਕਰਾਏ, ਜਦੋਂ ਹੋਣ ਵਾਲੇ ਉਦੋਂ ਕਰਾਏ ਨੇ ਅਸੀਂ।
ਹਾਂ। ਅੱਛਾ, ਕੀ ਕਹਿੰਦੇ ਸੀ ਡਾਕਟਰ ਉਦੋਂ?
ਹਾਂ। ਡਾਕਟਰ ਨੇ ਕੀ ਕਹਿਣਾ, ਪਹਿਲਾਂ ਇੱਕੋ ਹੀ ਸੀਗਾ, ਇੱਕ ਤੋਂ ਬਾਅਦ ਫਿਰ ਅਸੀਂ ਦੁਬਾਰੇ ਕਰਾਇਆ ਸੀਗਾ, ਉਦੋਂ ਦੋ ਆਏ ਸੀਗੇ।
ਹੂੰ ਹੂੰ ਅੱਛਾ, ਅਲਟਰਾਸਾਊਂਡ ਦੇ ਵਿੱਚ ਹੈ।
ਹਾਂ, ਫਿਰ ਅਸੀਂ ਦੁਬਾਰੇ ਕਰਾਇਆ ਤੇ ਤਿੰਨ ਆਏ ਸੀ।
ਹਾਂ। ਅੱਛਾ, ਜਿਉਂ ਜਿਉਂ ਟੈਸਟ ਕਰਾਈ ਗਏ ਵਧੀ ਗਏ ਬੱਚੇ ਹੈ।
ਹਾਂ, ਉਦੋਂ ਬਾਅਦ ਫਿਰ ਕਰਾ ਕੇ ਲਿਆਂਦਾ, ਫਿਰ ਤੀਜਾ, ਫਿਰ ਚਾਰ ਆਏ।
ਅੱਛਾ। ਹਾਂ। ਅੱਛਾ, ਚਾਰ ਵਾਰੀ। ਉਦੋਂ ਬਾਅਦ ਨਹੀਂ ਟੈਸਟ ਕਰਾਇਆ?
ਨਾ।
ਜੇ ਉਦੋਂ ਬਾਅਦ ਕਰਾ ਲੈਂਦੇ ਕੀ ਪਤਾ ਪੰਜ ਹੋ ਜਾਂਦੇ, ਪੰਜ ਵੀ ਹੋ ਸਕਦੇ ਸੀ ਨਾ, ਹਨਾ? ਲੋਕ ਜ਼ਿਆਦਾਤਰ ਇੱਕ ਇੱਕ ਬੱਚਾ ਪੈਦਾ ਕਰਦੇ ਨੇ, ਤੁਹਾਡੇ ਘਰ ਦੇ ਵਿੱਚ ਪ੍ਰਮਾਤਮਾ ਨੇ ਚਾਰ ਬੱਚੇ ਦਿੱਤੇ ਨੇ। ਕੀ ਆਉਣ ਵਾਲੇ ਮਾਹੌਲ ਦੇ ਵਿੱਚ ਕਿਵੇਂ ਲੱਗਦਾ, ਕਿਵੇਂ ਪੜ੍ਹਾਈ ਕਰਾਉਂਗੇ, ਕਿਸ ਤਰ੍ਹਾਂ ਇਹਦਾ?
ਜੇ ਮਾਲਕ ਨੇ ਦਿੱਤੇ ਨੇ ਤਾਂ ਮਾਲਕ ਆਪੇ ਸਭ ਕੁਝ ਕਰੂਗਾ।
ਹੂੰ
ਮਾਲਕ ਹੀ ਦਊਗਾ ਹੁਣ ਪੜ੍ਹਾਉਣ ਵਾਸਤੇ, ਉਹੀ ਦਊਗਾ ਖਾਣ ਖੂਣ ਵਾਸਤੇ।
ਹੂੰ
ਪਰਮਾਤਮਾ ਤੇ ਹੀ ਸੱਟ ਰੱਖਿਆ ਸੀ ਸਾਰਾ ਕੁਛ।
ਇਹ ਕਹਿੰਦੇ ਤੁਹਾਡੇ ਇੱਧਰ ਅ, ਸੱਸ ਲੱਗਦੇ ਨੇ ਤੁਹਾਡੇ ਉਹ, ਤੇ ਉਹ ਕਹਿੰਦੇ ਕਹਿੰਦੇ ਅਸੀਂ ਜਿੰਨੀ ਵਾਰੀ ਟੈਸਟ ਕਰਾਉਂਦੇ ਗਏ, ਕਹਿੰਦੇ ਉਨੇ ਵਾਰੀ ਬੱਚੇ ਵੱਧਦੇ ਗਏ, ਪੰਜਵੀਂ ਵਾਰੀ ਕਿਉਂ ਨਹੀਂ ਕਰਾਇਆ ਫਿਰ ਟੈਸਟ?
ਪੰਜਵੀਂ ਵਾਰੀ ਫਿਰ ਅਸੀਂ ਕਰਾਇਆ ਨਹੀਂ, ਪੈਸੇ ਹੀ ਹੈ ਨਹੀਂ ਸੀ ਫਿਰ ਸਾਡੇ ਕੋਲ।
ਅੱਛਾ, ਨਹੀਂ ਕਰਵਾ ਲਈ, ਕਰਵਾ ਲੈਂਦੇ ਆ ਨਾ।
ਫਿਰ ਹਾਲਾਤ ਹੀ ਮਾੜੇ ਹੋ ਗਏ ਫਿਰ।
ਅੱਛਾ।
ਪੈਸੇ ਬਹੁਤ ਮੰਗਦੇ, ਦਸ ਹਜ਼ਾਰ ਰੁਪਇਆ ਮੰਗਦੇ ਸੀ ਉਹ।
ਹੂੰ
ਫਿਰ ਇੰਨੇ ਹੈ ਨਹੀਂ ਸੀ, ਫਿਰ ਅਸੀਂ ਕਰਵਾਇਆ ਹੀ ਨਹੀਂ।
ਅੱਛਾ।
ਸਾਨੂੰ ਅਸੀਂ ਤੇ ਸਾਡੀ ਕਰਮਾਂ ਵਾਲੀ ਬਹੂ ਹੈਗੀ ਆ।
ਹੂੰ
ਅਸੀਂ ਧੰਨਵਾਦ ਇਹਦਾ ਮੰਨ ਮੰਨਦੇ।
ਲੋਕ ਤਾਂ ਇੱਕ ਇੱਕ ਬੱਚੇ ਨੂੰ ਤਰਸਦੇ ਨੇ ਜੀ, ਵੱਡੇ ਵੱਡੇ ਹਸਪਤਾਲਾਂ 'ਚ ਜਾਂਦੇ ਨੇ, ਲੱਖਾਂ ਕਰੋੜਾਂ ਰੁਪਈਆ ਲੈਂਦੇ ਅ, ਲਾਉਂਦੇ ਨੇ, ਤੁਹਾਡੇ ਪ੍ਰਮਾਤਮਾ ਨੇ ਐਡੀ ਬਖਸ਼ਿਸ਼ ਕੀਤੀ ਹੈ ਨਾ।
ਹਾਂ ਜੀ, ਹਾਂ ਜੀ, ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ।
ਹੂੰ
ਅਸੀਂ ਸੇਵਾ ਕਰੀ ਜਾਂਦੇ ਹਾਂ ਸਾਰੇ।
ਹੂੰ
ਸਾਰੇ ਭੂਆ ਵੀ ਆਈ ਆ, ਚਾਚੀਆਂ ਬੈਠੀਆਂ, ਜਿਹੜਾ ਕੋਈ ਸੂਤ ਆਉਂਦਾ ਉਹ ਹੀ
ਪਿੰਡ ਦੇ ਲੋਕ ਕਿੰਨੇ ਕੁ ਆਏ ਫਿਰ?
ਸਾਰੇ ਆਏ ਆ ਜੀ।
ਹੂੰ
ਸਾਰੇ ਵੇਖਣ ਤਾਂ ਆ ਹੀ ਜਾਂਦੇ ਨੇ, ਫਿਰ ਥੋੜ੍ਹੇ ਰੱਖ ਧਾਗਿਆਂ ਦਾ ਹੋ ਜਾਂਦਾ, ਕੋਈ ਨਹੀਂ ਵੀ ਆਉਂਦਾ।
ਹੂੰ
ਤੂੰ ਖੁਸ਼ੀ ਸਾਰੇ ਪਿੰਡ ਨੂੰ ਪੁੱਛਦੇ ਨੇ, ਲ- ਰਾਹ ਲੰਘਦਿਆਂ ਨੂੰ ਪੁੱਛਦੇ ਨੇ ਵੀ ਚਾਰ ਬੱਚੇ ਹੋਏ ਨੇ ਸੋਨੂੰ ਦੇ।
ਹੂੰ ਹੂੰ
ਅਸੀਂ ਆਖਦੇ ਹਾਂ ਜੀ ਹਾਂ।
ਤੇ ਹੂੰ ਹਾਂਜੀ ਮਿੱਤਰੋ, ਅੱਜ ਆਪਾਂ ਸਰਸੇ ਜ਼ਿਲ੍ਹੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਭੈਣ ਨੇ ਚਾਰ ਬੱਚਿਆਂ ਨੂੰ ਜਨਮ ਦਿੱਤਾ ਗਾ।
ਰਿਸ਼ਤੇਦਾਰ ਵੀ ਆਈ ਜਾਂਦੇ ਨੇ।
ਆਪਾਂ ਘਰ ਦੇ ਤੁਹਾਨੂੰ ਮਾਹੌਲ ਵੀ ਦਿਖਾ ਦਿੰਦੇ ਹਾਂ। ਇੱਧਰ ਵੇਖੋ, ਆਲੇ ਦੁਆਲੇ ਦੇ ਜਿਹੜੇ ਗੁਆਂਢੀ ਨੇ ਸਾਰੇ ਇੱਥੇ ਇਕੱਠੇ ਹੋਏ ਨੇ। ਆਪਾਂ ਅੰਦਰ ਵੀ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਤੇ ਕੀ ਕੀ ਬੱਚਿਆਂ ਦੇ ਨਾਮ ਰੱਖੇ ਨੇਗੇ। ਇੱਕੋ ਟਾਈਮ ਦੇ ਵਿੱਚ ਚਾਰ ਬੱਚਿਆਂ ਨੂੰ ਜਿਹੜਾ ਜਨਮ ਦਿੱਤਾ, ਆਪਾਂ ਗੱਲਬਾਤ ਕਰਾਂਗੇ। ਇੱਧਰ ਦਿਖਾ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਈ ਜਾਣ ਚਾਰ ਬੱਚੇ ਨੇ ਜਿਹੜੇ, ਤੇ ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਬੈਠੇ ਇੱਧਰ ਦੁੱਧ ਪਿਆਈ ਜਾਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਤੇ ਮਾਤਾ ਜੀ, ਪਹਿਲਾਂ ਸਭ ਤੋਂ ਪਹਿਲਾਂ ਵਧਾਈਆਂ ਤੁਹਾਨੂੰ ਜੀ।
ਤੁਹਾਨੂੰ ਵੀ ਵਧਾਈਆਂ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਹਾਨੂੰ?
ਸਾਨੂੰ ਵੱਧ ਖੁਸ਼ੀ।
ਅੱਛਾ, ਤੇ ਕਿੰਨਾ ਟਾਈਮ ਹੋਇਆ ਸੀਗਾ ਤੁਹਾਡੇ ਲੜਕੇ ਦਾ ਜੀ ਵਿਆਹ ਹੋਏ ਨੂੰ ਜੀ?
ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ।
ਹਾਂ।
ਉੱਪਰ ਮੇਰੇ ਹਿਸਾਬ ਨਾਲ ਉਹ ਜ- ਅਹ ਮਿਤੀ ਵੀ ਲਿਖੀ ਪਈ ਹੈ, ਮਾੜਾ ਜਿਹਾ ਕੈਮਰਾਮੈਨ ਨੂੰ ਕਹੂੰ ਉੱਪਰ ਮਾਰ। ਸੋਨੂ ਨਾਮ ਬਾਈ ਅਹ ਮੁੰਡੇ ਦਾ? ਹਾਂਜੀ।
ਹਾਂ, ਸੋਨੂੰ।
ਅੱਛਾ, ਤੇ ਚਾਰ ਬੱਚੇ ਪੈਦਾ ਹੋਏ ਨੇਗੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਹਾਂ। ਖੁਸ਼ੀ ਵਾਧੂ ਆ ਸਾਨੂੰ।
ਤੁਸੀਂ ਕੀ ਲੱਗਦੇ ਇਹਨਾਂ ਦੇ ਬੱਚਿਆਂ ਦੇ?
ਦਾਦੀ ਆ।
ਦਾਦੀ ਹੋ?
ਹਾਂ, ਉਹ ਪੜਦਾਦੀ ਆ।
ਉਹ ਪੜਦਾਦੀ ਨੇ, ਉਹ ਬੈਠੇ ਨੇ।
ਹਾਂ ਹਾਂ, ਉਹ ਭੂਆ ਬੈਠੀ ਆ।
ਅੱਛਾ ਅੱਛਾ, ਸਾਰੇ ਬੈਠੇ ਨੇ, ਭੂਆ ਵੀ ਬੈਠੀ ਹੈ।
ਹਾਂ, ਭੂਆ ਵੀ ਬੈਠੀ ਆ, ਵੀ ਦਾਦੀ ਆ, ਉਹ ਵੀ ਦਾਦੀ ਪਰੇ ਬੈਠੀ ਆ।
ਅੱਛਾ, ਹੂੰ, ਮਤਲਬ ਸਾਰੇ ਇਕੱਠੇ ਹੋ ਰਹੇ ਨੇ।
ਆ ਸਾਰੀਆਂ ਭੂਆ ਨੇ। ਸਾਰੇ। ਹਾਂ, ਉਹ ਸਾਰੇ ਇਕੱਠੇ ਆ। ਜੇ ਖੁਸ਼ੀ ਆ ਤੇ ਇਕੱਠੇ ਹੋਣੇ ਹੀ ਆ।
ਹਾਂ, ਹੂੰ।
ਤਾਂ ਬੈਠੇ ਨੇ ਹੁਣ।
ਤੇ ਬੱਚੇ ਬਿਲਕੁਲ ਤੰਦਰੁਸਤ ਨੇ?
ਹਾਂ, ਵ- ਪਏ ਨੇ, ਆ ਦੇਖ ਲਓ ਭਾਈ ਵਧੀਆ।
ਪਤਾ ਕੀ ਹੈ ਜੀ, ਜ਼ਿਆਦਾਤਰ ਨਾ ਕੀ ਹੁੰਦਾ, ਜਦੋਂ ਬੱਚੇ ਇਕੱਠੇ ਜਾਂ ਆਪਾਂ ਜੋੜੇ ਤਾਂ ਆਮ ਸੁਣੀ ਨੇ, ਇਹ ਚਾਰ ਬੱਚੇ ਪੈਦਾ ਹੋਏ ਨੇਗੇ, ਕਈ ਵਾਰ ਜੋੜ ਅ, ਜੋੜੇ ਬੱਚੇ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਉਹਨਾਂ ਦੇ ਚਿਹਰੇ ਜਿਹੜੇ ਇੱਕੋ ਜਿਹੇ ਹੁੰਦੇ ਨੇ।
ਹਾਂ
ਹਾਲਾਂਕਿ ਹਲੇ ਬੱਚੇ ਛੋਟੇ ਨੇ, ਵੱਡੇ ਹੋਣਗੇ ਤਾਂ ਚਿਹਰੇ ਕਈ ਵਾਰ ਇੱਕੋ ਜਿਹੇ ਹੋ ਜਾਂਦੇ ਨੇ, ਫਿਰ ਪਹਿਚਾਣ ਕਿਵੇਂ ਕਰਿਆ ਕਰੋਗੇ?
ਹਾਂ। ਚਾਨ ਹੋ ਜਾਂਦੀ ਵੀ ਕੁੜੀਆਂ ਇੱਕੋ ਜਿਹੀਆਂ, ਮੁੰਡੇ ਇੱਕੋ ਜਿਹੇ।
ਅੱਛਾ, ਦੋ ਕੁੜੀਆਂ ਦੋ ਮੁੰਡੇ ਨੇ, ਹਨਾ?
ਹਾਂਜੀ ਹਾਂ।
ਕਿਤੇ ਬਾਬੇ ਬੂਬੇ ਕੋਲ ਤਾਂ ਨਹੀਂ ਪਹਿਲਾਂ ਗਏ ਕਿਸੇ ਕੋਲ?
ਨਾ, ਕਿੱਥੇ ਵੀ ਨਹੀਂ ਗਏ, ਇਹ ਤਾਂ ਰੱਬ ਦਾ ਰੂਪ ਆਏ ਨੇ ਵਿਚਾਰੇ।
ਹਾਂ। ਅੱਛਾ, ਪਹਿਲਾਂ ਟੈਸਟ ਵਗੈਰਾ ਵੀ ਕਰਾਉਂਦੇ ਰਹੇ ਪਹਿਲਾਂ ਕੋਈ?
ਹਾਂ। ਨਾ, ਪਹਿਲਾਂ ਕੁਛ ਵੀ ਨਹੀਂ ਕਰਾਇਆ ਸੀ ਅਸੀਂ।
ਅੱਛਾ, ਅਲਟਰਾਸਾਊਂਡ ਵਗੈਰਾ ਕਰਾਇਆ ਨਹੀਂ ਸੀ?
ਤੇ ਨਾ, ਪਹਿਲਾਂ ਕਰਾਏ ਸੀ, ਜਦੋਂ ਉਦੋਂ ਨਹੀਂ ਕਰਾਏ, ਜਦੋਂ ਹੋਣ ਵਾਲੇ ਉਦੋਂ ਕਰਾਏ ਨੇ ਅਸੀਂ।
ਹਾਂ। ਅੱਛਾ, ਕੀ ਕਹਿੰਦੇ ਸੀ ਡਾਕਟਰ ਉਦੋਂ?
ਹਾਂ। ਡਾਕਟਰ ਨੇ ਕੀ ਕਹਿਣਾ, ਪਹਿਲਾਂ ਇੱਕੋ ਹੀ ਸੀਗਾ, ਇੱਕ ਤੋਂ ਬਾਅਦ ਫਿਰ ਅਸੀਂ ਦੁਬਾਰੇ ਕਰਾਇਆ ਸੀਗਾ, ਉਦੋਂ ਦੋ ਆਏ ਸੀਗੇ।
ਹੂੰ ਹੂੰ। ਅੱਛਾ, ਅਲਟਰਾਸਾਊਂਡ ਦੇ ਵਿੱਚ ਹੈ।
ਹਾਂ।
ਹਾਂ।
ਫਿਰ ਅਸੀਂ ਦੁਬਾਰੇ ਕਰਾਇਆ ਤੇ ਤਿੰਨ ਆਏ ਸੀ।
ਅੱਛਾ, ਜਿਉਂ ਜਿਉਂ ਟੈਸਟ ਕਰਾਈ ਗਏ ਵਧੀ ਗਏ ਬੱਚੇ ਹੈ।
ਹਾਂ।
ਅੱਛਾ।
ਉਦੋਂ ਬਾਅਦ ਫਿਰ ਕਰਾ ਕੇ ਲਿਆਂਦਾ, ਫਿਰ ਤੀਜਾ, ਫਿਰ ਚਾਰ ਆਏ।
ਹਾਂ। ਅੱਛਾ, ਚਾਰ ਵਾਰੀ। ਉਦੋਂ ਬਾਅਦ ਨਹੀਂ ਟੈਸਟ ਕਰਾਇਆ?
ਨਾ।
ਜੇ ਉਦੋਂ ਬਾਅਦ ਕਰਾ ਲੈਂਦੇ ਕੀ ਪਤਾ ਪੰਜ ਹੋ ਜਾਂਦੇ, ਪੰਜ ਵੀ ਹੋ ਸਕਦੇ ਸੀ ਨਾ, ਹਨਾ? ਤੇ ਬਾਈ ਦੇਖੋ, ਘਰ ਦਾ ਜਿਹੜਾ ਮਾਹੌਲ ਆ ਬਹੁਤ ਵਧੀਆ ਹੈਗਾ ਤੇ ਅ, ਵੇਖ ਸਕਦੇ ਹੋ ਤੁਸੀਂ ਬੱਚੇ। ਮੈਨੂੰ ਐਂ ਲੱਗਦਾ ਵੀ ਹਰਿਆਣੇ 'ਚ ਪਹਿਲੀ ਵਾਰ ਹੋਏ ਨੇ ਕਿ ਕਿਸੇ ਪਹਿਲਾਂ ਵੀ ਕਿਤੇ ਹੈ ਜੀ?
ਪਹਿਲੀ ਵਾਰੀ ਨਹੀਂ, ਪਹਿਲੀ ਵਾਰ, ਪਹਿਲੀ ਵਾਰੀ ਹੋਏ ਨੇ।
ਅੱਛਾ,
ਹਾਂ।
ਠੀਕ ਹੈ। ਤੇ ਅ, ਇਹਨਾਂ ਦੀ ਜਿਹੜੀ ਮਾਤਾ ਗੀ ਤੇ ਮਾਂ ਗੀ ਬੱਚਿਆਂ ਦੀ, ਉਹ ਵੀ ਤੰਦਰੁਸਤ ਨੇ ਸਾਰੇ?
ਹੂੰ। ਹਾਂ ਜੀ, ਉਹ ਪਈ ਹੋਈ ਹੈ।
ਅੱਛਾ, ਤੇ ਹਸਪਤਾਲ 'ਚ ਫਿਰ ਉੱਥੇ ਇਲਾਜ ਕਰਾਇਆ ਜਿੱਥੋਂ, ਜਾਂ ਵੱਡੇ ਆਪਰੇਸ਼ਨ ਨਾਲ ਹੋਏ ਨੇ ਬੱਚੇ ਫਿਰ?
ਹਾਂ ਜੀ, ਵੱਡੇ ਨਾਲ ਹੋਏ ਨੇ।
ਹੂੰ
ਪਹਿਲਾਂ ਪਹਿਲਾਂ ਵਧੀਆ ਵਧੀਆ ਰਾਜੀਨਾਮਾ ਹੋ ਗਿਆ, ਆਪਰੇਸ਼ਨ ਵਧੀਆ ਸੁੱਕ ਗਿਆ ਸੀਗਾ।
ਹੂੰ
ਫਿਰ ਰੇਸ਼ਾ ਪੈ ਗਿਆ ਸੀ, ਫਿਰ ਦੁਬਾਰੇ ਆਪਰੇਸ਼ਨ ਕੀਤਾ।
ਹੂੰ ਹੂੰ।
ਦੋ ਆਪਰੇਸ਼ਨ ਹੋ ਗਏ ਨੇ। ਤਾਂ ਕਰਕੇ। ਹਾਂ।
ਚਲੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਆਪਾਂ ਉਸ ਭੈਣ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਜੀ, ਤੰਦਰੁਸਤ ਹੋ ਬਿਲਕੁਲ?
ਹਾਂਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਹਾਨੂੰ?
ਵਾਧੂ ਖੁਸ਼ੀ ਹੈ।
ਲੋਕ ਜ਼ਿਆਦਾਤਰ ਇੱਕ ਇੱਕ ਬੱਚਾ ਪੈਦਾ ਕਰਦੇ ਨੇ, ਤੁਹਾਡੇ ਘਰ ਦੇ ਵਿੱਚ ਪ੍ਰਮਾਤਮਾ ਨੇ ਚਾਰ ਬੱਚੇ ਦਿੱਤੇ ਨੇ। ਕੀ ਆਉਣ ਵਾਲੇ ਮਾਹੌਲ ਦੇ ਵਿੱਚ ਕਿਵੇਂ ਲੱਗਦਾ, ਕਿਵੇਂ ਪੜ੍ਹਾਈ ਕਰਾਉਂਗੇ, ਕਿਸ ਤਰ੍ਹਾਂ ਇਹਦਾ?
ਜੇ ਮਾਲਕ ਨੇ ਦਿੱਤੇ ਨੇ ਤਾਂ ਮਾਲਕ ਆਪੇ ਸਭ ਕੁਝ ਕਰੂਗਾ।
ਹੂੰ
ਮਾਲਕ ਹੀ ਦਊਗਾ ਹੁਣ ਪੜ੍ਹਾਉਣ ਵਾਸਤੇ, ਉਹੀ ਦਊਗਾ ਖਾਣ ਖੂਣ ਵਾਸਤੇ।
ਹੂੰ।
ਪਰਮਾਤਮਾ ਤਾਂ ਹੀ ਸੱਟ ਰੱਖਿਆ ਸੀ ਸਾਰਾ ਕੁਛ।
ਇਹ ਕਹਿੰਦੇ ਤੁਹਾਡੇ ਇੱਧਰ ਅ, ਸੱਸ ਲੱਗਦੇ ਨੇ ਤੁਹਾਡੇ ਉਹ, ਤੇ ਉਹ ਕਹਿੰਦੇ ਕਹਿੰਦੇ ਅਸੀਂ ਜਿੰਨੀ ਵਾਰੀ ਟੈਸਟ ਕਰਾਉਂਦੇ ਗਏ, ਕਹਿੰਦੇ ਉਨੇ ਵਾਰੀ ਬੱਚੇ ਵੱਧਦੇ ਗਏ, ਪੰਜਵੀਂ ਵਾਰੀ ਕਿਉਂ ਨਹੀਂ ਕਰਾਇਆ ਫਿਰ ਟੈਸਟ?
ਪੰਜਵੀਂ ਵਾਰੀ ਫਿਰ ਅਸੀਂ ਕਰਾਇਆ ਨਹੀਂ, ਪੈਸੇ ਹੀ ਹੈ ਨਹੀਂ ਸੀ ਫਿਰ ਸਾਡੇ ਕੋਲ।
ਅੱਛਾ, ਨਹੀਂ ਕਰਵਾ ਲਈ, ਕਰਵਾ ਲੈਂਦੇ ਆ ਨਾ।
ਫਿਰ ਹਾਲਾਤ ਹੀ ਮਾੜੇ ਹੋ ਗਏ ਫਿਰ।
ਅੱਛਾ।
ਪੈਸੇ ਬਹੁਤ ਮੰਗਦੇ, ਦਸ ਹਜ਼ਾਰ ਰੁਪਇਆ ਮੰਗਦੇ ਸੀ ਉਹ।
ਹੂੰ।
ਫਿਰ ਇੰਨੇ ਹੈ ਨਹੀਂ ਸੀ, ਫਿਰ ਅਸੀਂ ਕਰਵਾਇਆ ਹੀ ਨਹੀਂ।
ਅੱਛਾ।
ਇਸ ਕਰਕੇ ਬਸ।
ਤੁਸੀਂ ਕੀ ਲੱਗਦੇ ਜੀ ਬੱਚਿਆਂ ਦੇ ਜੀ?
ਪੜਦਾਦੀ ਹਾਂ, ਪੜਦਾਦੀ ਹਾਂ ਜੀ।
ਪੜਦਾਦੀ ਹੋ। ਤੁਹਾਡੀ ਵੀ ਮਤਲਬ ਤੁਹਾਨੂੰ ਵੀ ਬਹੁਤ ਖੁਸ਼ੀ ਹੈ ਨਾ, ਤੁਹਾ- ਤੁਸੀਂ ਪੜਦਾਦੀ ਅ, ਬਣੇ ਹੋ।
ਹਾਂਜੀ।
ਇੱਧਰ ਆ ਜਾਓ ਮਾੜਾ ਜਿਹਾ ਜੀ। ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਤਾਂ ਬਹੁਤ ਵਧੀਆ ਜੀ, ਅਸੀਂ ਤੇ ਵੇਖਿਆ ਨਹੀਂ ਸੀ, ਹੁਣ ਅੱਸੀ ਸਾਲ ਦੀ ਉਮਰ ਹੋ ਗਈ, ਅਸੀਂ ਨਹੀਂ ਇਹ ਚਾਂਸ ਵੇਖਿਆ ਸੀ, ਇਹ ਪਹਿਲੀ ਵਾਰ ਵੇਖਿਆ ਜੀ।
ਹੂੰ। ਅੱਛਾ। ਹੂੰ।
ਸਾਨੂੰ ਤਾਂ ਬਹੁਤ ਬਹੁਤ ਬ- ਤੁਹਾਨੂੰ ਵਧਾਈਆਂ ਨੇ ਤੇ ਸਾਨੂੰ ਵੀ ਹੈਗੀਆਂ।
ਹੂੰ। ਤੁਹਾਨੂੰ ਵੀ, ਤੁਹਾਨੂੰ ਵੀ, ਹਾਂਜੀ।
ਹਾਂ, ਤੇ ਸਾਨੂੰ ਅਸੀਂ ਤੇ ਸਾਡੀ ਕਰਮਾਂ ਵਾਲੀ ਬਹੂ ਹੈਗੀ ਆ।
ਹੂੰ।
ਅਸੀਂ ਧੰਨਵਾਦ ਇਹਦਾ ਮੰਨ ਮੰਨਦੇ।
ਲੋਕ ਤਾਂ ਇੱਕ ਇੱਕ ਬੱਚੇ ਨੂੰ ਤਰਸਦੇ ਨੇ ਜੀ, ਵੱਡੇ ਵੱਡੇ ਹਸਪਤਾਲਾਂ 'ਚ ਜਾਂਦੇ ਨੇ, ਲੱਖਾਂ ਕਰੋੜਾਂ ਰੁਪਈਆ ਲੈਂਦੇ ਅ, ਲਾਉਂਦੇ ਨੇ। ਤੁਹਾਡੇ ਪ੍ਰਮਾਤਮਾ ਨੇ ਐਡੀ ਬਖਸ਼ਿਸ਼ ਕੀਤੀ ਹੈ ਨਾ।
ਹਾਂ ਜੀ, ਹਾਂ ਜੀ, ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ।
ਹੂੰ।
ਅਸੀਂ ਸੇਵਾ ਕਰੀ ਜਾਂਦੇ ਹਾਂ ਸਾਰੇ।
ਹੂੰ।
ਸਾਰੇ ਭੂਆ ਵੀ ਆਈ ਆ, ਚਾਚੀਆਂ ਬੈਠੀਆਂ, ਜਿਹੜਾ ਕੋਈ ਸੂਤ ਆਉਂਦਾ ਉਹ ਹੀ ਦੁੱਧ ਪਿਲਾ ਦਿੰਦਾ।
ਪਿੰਡ ਦੇ ਲੋਕ ਕਿੰਨੇ ਕੁ ਆਏ ਫਿਰ?
ਸਾਰੇ ਆਏ ਆ ਜੀ।
ਹੂੰ।
ਸਾਰੇ ਵੇਖਣ ਤਾਂ ਆ ਹੀ ਜਾਂਦੇ ਨੇ, ਫਿਰ ਥੋੜ੍ਹੇ ਰੱਖ ਧਾਗਿਆਂ ਦਾ ਹੋ ਜਾਂਦਾ, ਕੋਈ ਨਹੀਂ ਵੀ ਆਉਂਦਾ।
ਹੂੰ।
ਤੂੰ ਖੁਸ਼ੀ ਸਾਰੇ ਪਿੰਡ ਨੂੰ ਪੁੱਛਦੇ ਨੇ, ਲ- ਰਾਹ ਲੰਘਦਿਆਂ ਨੂੰ ਪੁੱਛਦੇ ਨੇ ਵੀ ਚਾਰ ਬੱਚੇ ਹੋਏ ਨੇ ਸੋਨੂੰ ਦੇ।
ਹੂੰ। ਹੂੰ।
ਅਸੀਂ ਆਖਦੇ ਹਾਂ ਜੀ ਹਾਂ।
ਤੇ ਹੂੰ।
ਰਿਸ਼ਤੇਦਾਰ ਵੀ ਆਈ ਜਾਂਦੇ ਨੇ।
ਖੁਸਰੇ ਆਉਣਗੇ ਫਿਰ, ਚਾਰ ਚਾਰ ਵਧਾਈਆਂ ਲੈ ਕੇ ਜਾਣਗੇ ਫਿਰ।
ਖੁਸਰੇ ਖੁਸਰੇ ਆਉਣਗੇ, ਉਹਨਾਂ ਨੂੰ ਆਖੋ ਤਿੰਨ ਚਾਰ ਮਹੀਨੇ ਰੁਕ ਜਾਓ, ਹੁਣ ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਅਜੇ ਤਾਂ।
ਅੱਛਾ, ਐ ਤਾਂ ਉਹ ਤਾਂ ਰੁਕਦੇ ਨਹੀਂ ਹੁੰਦੇ ਫਿਰ ਮਾਤਾ।
ਹਾਂ, ਨਾ ਰੁਕਣਗੇ ਤੇ ਹੁਣ ਕੀ ਕਰੇ, ਗਾਲਾਂ ਗੂਲਾਂ ਕੱਢ ਕੇ ਜਾਂਦੇ ਰਹਿਣਗੇ ਸਾਨੂੰ।
ਗਾ- ਗਾਲਾਂ ਗਾਲਾਂ ਫਿਰ ਤੁਸੀਂ ਕਿਉਂ ਲੈਂਦੇ ਹੋ ਬਾਤ? ਹਾਂਜੀ।
ਦੂਸਰਿਆਂ ਨੂੰ ਦੇਈਏ ਕਿ ਆਪਦੇ ਬੱਚੇ ਪਾਲੀਏ, ਆ ਵੀ ਤੁਸੀਂ ਸੋਚੋ।
ਨਹੀਂ, ਉਹਨਾਂ ਨੇ ਵਧਾਈ ਤਾਂ ਲੈਣੀ, ਉਹਨਾਂ ਦਾ ਹੱਕ ਹੈ।
ਵਧਾਈ ਤਾਂ ਦਵਾਂਗੇ ਉਹਨਾਂ ਨੂੰ, ਵਧਾਈ ਦੇਵਾਂਗੇ ਵੀ ਵਧਾਈ ਦੇਵਾਂਗੇ ਜੁੜਦੀ ਜਦੋਂ ਆਉਣਗੇ।
ਹੂੰ।
ਹੁਣ ਸਾਡੇ ਚਾਰ, ਦੋ ਪੋਤੇ ਦੋ ਪੋਤੀਆਂ, ਤੇ ਜਦੋਂ ਉਹਨਾਂ ਨੂੰ ਦੁੱਧ ਪਾਣੀ ਲਿਆ ਕੇ ਦਿੰਦੇ ਆ, ਕੁਛ ਘਰ ਦਾ ਖਰਚਾ ਤੋਰਦੇ ਆ, ਕਿੱਥੋਂ ਦੇਈਏ ਇੰਨਾ ਕੁਛ?
ਹੂੰ।
ਖੁਸਰੇ ਮੰਗਣਗੇ ਪੈਂਹਠ ਪੈਂਹਠ ਹਜ਼ਾਰ ਰੁਪਇਆ, ਕਿੱਥੋਂ ਦੇਈਏ ਉਹਨਾਂ ਨੂੰ?
ਇੰਨੇ ਮੰਗਦੇ ਨੇ?
ਵਾਧੂ ਮੰਗਦੀਆਂ ਨਾ ਆ ਜਾਂਦੀਆਂ ਨੇ, ਉਹ ਤੇ ਗਰੀਬ ਅਮੀਰ ਵੇਖਦੀਆਂ ਨਹੀਂ।
ਦਸ ਹਜ਼ਾਰ ਤੋਂ ਘੱਟ
ਫਿਰ ਤਾਂ ਇਹ ਤਾਂ ਬਾਹਲੇ ਪੈਸੇ ਬਣ ਜਾਣਗੇ ਚਾਰ ਬੱਚਿਆਂ ਦੇ ਤਾਂ।
ਔਰ ਚਾਰ ਹੁਣ ਇੱਥੇ ਕਿੱਥੋਂ ਦੇ ਦਾਂਗੇ ਇਹਨਾਂ ਨੂੰ? ਦੁੱਧ ਪਿਆਵਾਂਗੇ ਕਿ ਖੁਸਰਿਆਂ ਨੂੰ ਦੇ?
ਉਹ ਤਾਂ ਦੇਣੇ ਪੈਣਗੇ ਫਿਰ ਉਹਨਾਂ ਨੂੰ ਤਾਂ।
ਹੁਣ ਸਰਕਾਰ ਕਰੂਗੀ ਕੋਈ ਹੈਲਪ, ਆਪੇ ਦੇਵਾਂਗੇ ਫਿਰ।
ਅੱਛਾ।
ਹੋਰ
ਨਹੀਂ, ਸਰਕਾਰ ਨੇ ਕੁਝ ਰੱਖਿਆ ਵੀ ਜਿਹੜਾ ਵੱਧ ਬੱਚੇ ਪੈਦਾ ਕਰੂਗਾ ਫਿਰ?
ਉਹ ਸਰਕਾਰ ਨੂੰ ਕਿ ਅਸੀਂ ਕਿਹੜਾ ਆਪ ਜਾਣ ਕੇ ਕੀਤੇ, ਰੱਬ ਨੇ ਦਿੱਤੇ ਤੇ ਆਏ ਨੇ ਤੇ ਅਸੀਂ ਪਾਲਾਂਗੇ ਹੁਣ।
ਹੂੰ। ਸਹੀ ਗੱਲ ਹੈ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਵਾਧੂ ਖੁਸ਼ੀ ਸਾਨੂੰ ਤੇ ਸਾਰਿਆਂ ਤੋਂ ਸਾਰਿਆਂ ਤੋਂ ਜ਼ਿਆਦਾ ਖੁਸ਼ੀ ਸਾਨੂੰ ਤੇ ਇਹਨਾਂ ਦੀ।
ਅੱਛਾ। ਹੂੰ ਹੂੰ।
ਹਾਂ, ਅਸੀਂ ਦਾਦੀਆਂ ਇਹਨਾਂ ਦੀਆਂ, ਸਾਰਿਆਂ ਨੂੰ ਖੁਸ਼ੀ ਸਾਨੂੰ।
ਅੱਛਾ।
ਸਾਨੂੰ ਤਾਂ ਬਹੁਤ ਖੁਸ਼ੀ ਏ।
ਅੱਠ ਨੌ ਸਾਲ ਹੋ ਗਏ।
ਹੂੰ।
ਤੁਹਾਨੂੰ ਕਿੰਨੀ ਖੁਸ਼ੀ ਹੈਗੀ ਇੰਨੇ ਬੱਚੇ?
ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਤਾਂ ਤਾਂ ਅਸੀਂ ਐਡੀ ਦੂਰੋਂ ਚੱਲ ਕੇ ਆਏ ਆ ਫਿਰ।
ਸਾਨੂੰ ਤੁਹਾਡੇ ਤੋਂ ਵੀ ਜ਼ਿਆਦਾ ਹੈਗੀ, ਅਸੀਂ ਪਾਲੀ ਜਾਂਦੇ ਇਹਨਾਂ ਨੂੰ।
ਅੱਛਾ, ਚਲੋ ਵਧੀਆ, ਚੰਗੀ ਗੱਲ ਹੈ। ਪਰਮਾਤਮਾ ਕਰੇ ਬਹੁਤ ਲੰਬੀ ਇਹਨਾਂ ਦੀ ਉਮਰ ਕਰੇ, ਹਨਾ। ਤੇ ਬੱਚਿਆਂ ਦੇ ਨਾਮ ਨੂੰ ਕੀ ਰੱਖੇ ਨੇ ਜੀ ਫਿਰ?
ਅਜੇ ਨਾਮ ਨਹੀਂ ਰੱਖੇ ਦਾ। ਨਾਮ ਰੱਖੇ ਨੇ? ਉਹਦੀ ਮੰਮੀ ਨੂੰ ਪਤਾ ਨਾਮ ਦਾ ਦੱਸੀ।
ਅੱਛਾ, ਚਲੋ ਅਹ, ਬੱਚਿਆਂ ਦੇ ਜਿਹੜੇ ਨਾਮ ਨੇ ਉਹ ਕਿਹੜਾ? ਅੱਛਾ ਜੀ, ਕਿਸਮਤ ਰੱ- ਹੁਣ ਦੱਸੋ ਮਾਤਾ ਜੀ, ਕਿਹੜੇ ਕਿਹਨੇ ਕੀ ਨਾਮ ਰੱਖਿਆ ਜੀ?
ਆਹ ਕਿਸਮਤ ਇਹਦੇ ਨਾਲ, ਇਹਦੇ ਨਾਲ ਕੀ?
ਅੱਛਾ,
ਸੁਖਮਣੀ।
ਇਹ ਤਾਂ ਸੁਖਮਨ। ਅੱਛਾ ਜੀ।
ਹਾਂ, ਇਹਨਾਂ ਦੇ ਰੱਖਣ ਵਾਲੇ ਆ ਜੀ ਦੋਵਾਂ ਮੁੰਡਿਆਂ ਦੇ ਰੱਖੇ ਨਹੀਂ ਅਜੇ।
ਇਹਨਾਂ ਦੇ ਕਿਉਂ ਨਹੀਂ ਰੱਖੇ ਹਲੇ ਫਿਰ?
ਅੱਛਾ,
ਘਰ ਦੇ ਨਾਮ ਰੱਖੇ ਨੇ ਲక్ష్ਮਣ, ਰਾਮ, ਲక్ష్ਮਣ ਰਾਮ ਰੱਖਿਆ ਹੈਗਾ ਨਾ।
ਉਹਨਾਂ ਤੇ ਕੋਈ ਕਹਿੰਦਾ ਰੂਪ ਤੇ ਬਸੰਤ ਰੱਖ ਲਓ।
ਹਾਂਜੀ,
ਇੱਕ ਨਾਮ ਲక్ష్ਮਣ ਹੈ ਤੇ ਇੱਕ ਨਾਮ ਰਾਮ ਹੈਗਾ।
ਅੱਛਾ ਅੱਛਾ, ਚਲੋ ਵਧੀਆ, ਚੰਗੀ ਗੱਲ ਹੈ ਜੀ।
ਆਹ ਰੱਖੇ ਨੇ ਜੇ ਘਰ ਦੇ ਨਾਮ ਅਸੀਂ।
ਤੇ ਆਜੋ ਮਿੱਤਰੋ, ਤੁਹਾਨੂੰ ਬਾਹਰ ਦਾ ਮਾਹੌਲ ਵੀ ਦਿਖਾ ਦਿੰਦੇ ਆ। ਬਹੁਤ ਜਿਹੜੇ ਇੱਥੇ ਪਿੰਡ ਦੇ ਲੋਕ ਵੀ ਪਹੁੰਚੇ ਹੋਏ ਨੇ ਤੇ ਕਾਫੀ ਵੇਖ ਸਕਦੇ ਹੋ ਤੁਸੀਂ। ਤੁਸੀਂ ਬੋ- ਵੇਖ ਸਕਦੇ ਹੋ ਘਰ ਦਾ ਜਿਹੜਾ ਮਾਹੌਲ ਹੈ, ਬਹੁਤ ਵਧੀਆ ਮਾਹੌਲ ਹੈਗਾ, ਕਿਉਂਕਿ ਵਿਆਹ ਵਾਂਗੂ। ਕਿੱਦਾਂ ਲੱਗਦਾ ਜੀ, ਅ, ਚਾਰ ਬੱਚੇ ਪੈਦਾ ਹੋਏ ਨੇ ਇੱਥੇ?
ਬਹੁਤ ਸੋਹਣਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ।
ਹਾਂਜੀ, ਤੁਹਾਡੇ ਆਪਣੇ ਹਰਿਆਣੇ ਦੇ ਵਿੱਚ ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕੇਸ ਹੈਗਾ?
ਨਹੀਂ ਜੀ, ਨਹੀਂ, ਨਹੀਂ ਹੋਇਆ, ਪਹਿਲਾਂ ਹੀ ਹੋਇਆ।
ਅੱਛਾ ਅੱਛਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ ਅੱਜ?
ਹਾਂਜੀ, ਪਹਿਲਾਂ ਹੋਇਆ। ਬਹੁਤ ਖੁਸ਼ੀ ਹੈ ਜੀ, ਮਾਲਕ ਨੇ ਬਹੁਤ ਖੁਸ਼ੀ ਦਿੱਤੀ, ਬਹੁਤ ਵਧੀਆ।
ਹੂੰ ਬਿਲਕੁਲ ਜੀ ਦੋਸਤੋ, ਪਰਮਾਤਮਾ ਜਿੱਥੇ ਦਿੰਦਾ ਹੈ ਉੱਥੇ ਬਹੁਤ ਜ਼ਿਆਦਾ ਦਾਤਾਂ ਦਿੰਦਾ ਹੈ। ਪਰਮਾਤਮਾ ਤੋਂ ਆਪਾਂ ਖੁੱਲ੍ਹ ਕੇ ਮੰਗਾਂ ਤੇ ਪਰਮਾਤਮਾ ਆਪਣੇ ਤੋਂ ਕੁਛ ਨਹੀਂ ਲੁਕੋ ਕੇ ਰੱਖਦਾ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।